ਤੇ ਸਰ, ਅੱਜ E.B ਕਲੋਨੀ ਵਿਖੇ ਜਿਹੜਾ ਮੁਹੱਲਾ ਕਲੀਨਿਕ ਬਣ ਰਿਹਾ ਬਿਲਡਿੰਗ, ਕੀ ਕੀ ਕਹਿਣਾ ਚਾਹੋਗੇ?
ਅੱਜ ਤਲਵਾੜਾ ਸ਼ਹਿਰ ਦੇ ਲੋਕਾਂ ਦੇ ਵਾਸਤੇ, ਖਾਸ ਕਰਕੇ E.B ਕਲੋਨੀ ਹੈ ਜਿਹੜੀ, ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਕਲੋਨੀ ਦੇ ਵਿੱਚ ਰਹਿੰਦੇ ਆ ਜਾਂ ਆਲੇ ਦੁਆਲੇ ਜਿੰਨੇ ਵੀ ਸੈਕਟਰ ਨੇ, ਉਹਨਾਂ ਦੇ ਵਾਸਤੇ ਇੱਕ ਬੜੀ ਖੁਸ਼ੀ ਦੀ ਗੱਲ ਹੈ ਕਿ ਲੰਬੇ ਸਮੇਂ ਦੀ ਡਿਮਾਂਡ ਆ ਜਿਹੜੀ, ਉਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰੀ ਕੀਤੀ ਹੈ। ਇਸ ਕਲੋਨੀ ਦੇ ਵਿੱਚ ਜਿਹੜੀ ਪੁਰਾਣੀ ਡਿਸਪੈਂਸਰੀ ਸੀ, ਜਿਹੜੀ ਬਿਲਕੁਲ ਖਸਤਾ ਹਾਲਾਤ ਦੇ ਵਿੱਚ ਸੀਗੀ, ਉਹਦੀ ਜਿਹੜੀ ਡਿਮਾਂਡ ਸੀ, ਉਹਨੂੰ ਆਪਾਂ ਆਮ ਆਦਮੀ ਕਲੀਨਿਕ ਦੇ ਵਿੱਚ ਸ਼ਿਫਟ ਕਰਨ ਵਾਸਤੇ ਭੇਜਿਆ ਸੀ ਔਰ ਮੁੱਖ ਮੰਤਰੀ ਸਾਹਿਬ ਦਾ ਔਰ ਮਾਨਯੋਗ ਸਿਹਤ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹਨੂੰ ਮਨਜ਼ੂਰੀ ਦਿੱਤੀ ਹੈ ਔਰ ਅੱਜ ਜਿਹੜੀ ਪੁਰਾਣੀ ਡਿਸਪੈਂਸਰੀ ਹੈ, ਉਹਨੂੰ ਨਵੀਂ ਬਣਾ ਕੇ ਉਹਨੂੰ ਆਮ ਆਦਮੀ ਕਲੀਨਿਕ ਦੇ ਵਿੱਚ ਸ਼ਿਫਟ ਕੀਤਾ ਹੈ ਔਰ ਤਕਰੀਬਨ 25 ਲੱਖ ਰੁਪਈਆ ਇਸ ਆਮ ਆਦਮੀ ਕਲੀਨਿਕ ਦੇ ਉੱਤੇ ਲਗਾਇਆ ਜਾਵੇਗਾ। ਔਰ ਸ਼ਹਿਰ ਦੇ ਲੋਕਾਂ ਦੇ ਵਾਸਤੇ ਬਹੁਤ ਵੱਡੀ ਇਹ ਡਿਮਾਂਡ ਸੀਗੀ। ਇੱਕ ਆਮ ਆਦਮੀ ਕਲੀਨਿਕ ਸਾਡੀ ਸਰਕਾਰ ਦੇ ਵੱਲੋਂ ਪਹਿਲਾਂ ਬੱਸ ਸਟੈਂਡ ਦੇ ਨਜ਼ਦੀਕ ਖੋਲ੍ਹਿਆ ਗਿਆ ਔਰ ਦੂਸਰਾ ਆਮ ਆਦਮੀ ਕਲੀਨਿਕ ਅੱਜ ਸੈਕਟਰਾਂ ਦੇ ਵਿੱਚ ਜਿਹੜਾ ਇਹ ਖੋਲ੍ਹਿਆ ਗਿਆ। ਉਸ ਤੋਂ ਇਲਾਵਾ E.B ਕਲੋਨੀ ਦੇ ਵਿੱਚ ਸੜਕ ਦਾ ਜਿਹੜਾ ਕੰਮ ਸੀਗਾ, ਉਹ 45 ਲੱਖ ਦੀ ਲਾਗਤ ਨਾਲ ਪਹਿਲਾਂ ਕੰਪਲੀਟ ਹੋ ਚੁੱਕਿਆ ਔਰ ਵੇਸਟੇਜ ਪਾਣੀ ਜਿਹੜਾ ਸੀਗਾ ਘਰਾਂ ਦਾ ਜਾਂ ਬਰਸਾਤ ਦਾ, ਉਹਦੇ ਪਾਣੀ ਦੀ ਨਿਕਾਸੀ ਦੇ ਵਾਸਤੇ ਨਗਰ ਕੌਂਸਲ ਦੇ ਵੱਲੋਂ ਟੈਂਡਰ ਲਗਾਏ ਗਏ ਸੀ। ਉਹ ਅੱਜ ਕੰਮ ਜਿਹੜਾ ਉਹ ਵੀ ਸ਼ੁਰੂ ਕੀਤਾ ਗਿਆ। ਉਹਦੇ ਉੱਤੇ ਤਕਰੀਬਨ 24 ਲੱਖ ਰੁਪਈਆ ਜਿਹੜਾ ਪਾਈਪਲਾਈਨ ਪਾਉਣ ਦਾ ਜਿਹੜਾ ਖਰਚਾ ਆ, ਉਹ ਆਵੇਗਾ। ਸੋ ਕੁੱਲ ਮਿਲਾ ਕੇ ਤਕਰੀਬਨ ਤੇ ਅੱਜ 50 ਲੱਖ ਦੇ ਜਿਹੜੇ ਕੰਮ ਆ, ਅਸੀਂ ਅੱਜ ਜਿਹੜੇ ਸ਼ੁਰੂ ਕਰਵਾਏ ਆ। ਔਰ ਮੈਂ ਧੰਨਵਾਦ ਕਰਦਾ ਸਾਡੀ ਨਗਰ ਕੌਂਸਲ ਦੇ ਪ੍ਰਧਾਨ ਜੀ ਦਾ, ਮੀਤ ਪ੍ਰਧਾਨ ਜੀ ਔਰ ਸਾਰੇ ਹੀ ਕੌਂਸਲਰ ਸਾਹਿਬਾਨ ਦਾ ਔਰ ਸਾਡੇ ਹਾਈਡਲ ਦੇ ਐਕਸੀਅਨ ਸਾਹਿਬ ਦਾ, ਇੱਥੋਂ ਦੇ ਈਓ ਸਾਹਿਬ ਦਾ ਔਰ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੀ ਟੀਮ ਦੇ ਮੈਂਬਰ ਆ, ਇਸ ਵਾਰਡ ਦੇ ਇੰਚਾਰਜ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਆ ਕੇ ਇਹ ਕੰਮ ਸ਼ੁਰੂ ਕਰਵਾਇਆ।
ਸਰ, ਕਦੋਂ ਤੱਕ ਇਹ ਤਿਆਰ ਹੋ ਜਾਊਗਾ ਮੁਹੱਲਾ ਕਲੀਨਿਕ?
ਆਮ ਆਦਮੀ ਕਲੀਨਿਕ ਹੈ ਜਿਹੜਾ, ਇਹ ਤਕਰੀਬਨ 1 ਜਾਂ 1.5 ਮਹੀਨੇ ਦੇ ਵਿੱਚ ਵਿੱਚ ਜਿਹੜਾ ਕੰਪਲੀਟ ਹੋ ਜਾਊਗਾ ਔਰ ਇਹਦੇ ਵਿੱਚ ਸਾਰੇ ਜਿਹੜੇ ਡਾਕਟਰ ਸਾਹਿਬਾਨ ਨੇ, ਉਹ ਵੀ ਨਵੇਂ ਆਉਣਗੇ, ਲੈਬ ਦੇ ਜਿਹੜੇ ਉਹ ਵੀ ਨਵੇਂ ਆਉਣਗੇ, ਦਵਾਈਆਂ ਸਾਰੀਆਂ ਇਹਦੇ ਵਿੱਚ ਲੋਕਾਂ ਨੂੰ ਮਿਲਿਆ ਕਰਨਗੀਆਂ ਔਰ ਟੈਸਟ ਵੀ ਜਿਹੜੇ ਆ, ਉਹ ਵੀ ਇਹਦੇ ਵਿੱਚ ਹੋਇਆ ਕਰਨਗੇ। 1.5-2 ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਹੈ ਇਹ ਆਮ ਆਦਮੀ ਕਲੀਨਿਕ ਬਣ ਕੇ ਤਿਆਰ ਹੋ ਜਾਊਗਾ।
ਸਰ, ਪੰਜਾਬ ਵਿੱਚ ਹੜ੍ਹਾਂ ਦੀ ਮਾਰ ਚੱਲ ਰਿਹਾ, ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ?
ਪੰਜਾਬ ਸਰਕਾਰ ਪਹਿਲੇ ਦਿਨ ਤੋਂ ਲੋਕਾਂ ਦੇ ਨਾਲ ਆ। ਅਸੀਂ ਵੀ ਜਿਹੜੀ ਡਿਊਟੀ ਮੁੱਖ ਮੰਤਰੀ ਸਾਹਿਬ ਨੇ ਸਾਡੀ ਲਗਾਈ ਹੈ, ਹਰ ਰੋਜ਼ ਲੋਕਾਂ ਦੇ ਵਿੱਚ ਜਾ ਰਹੇ ਹਾਂ। ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਦਸੂਹਾ ਹਲਕੇ ਦੇ ਵਿੱਚ ਬਹੁਤ ਜਿਹੜੀ ਘੱਟ ਆ, ਇਹੋ ਜਿਹੇ ਘਰਾਂ ਦੇ ਵਿੱਚ ਪਾਣੀ ਨਹੀਂ ਪਹੁੰਚਿਆ, ਖੇਤਾਂ ਦੇ ਵਿੱਚ ਪਾਣੀ ਜ਼ਰੂਰ ਹੈਗਾ ਹੈ। ਉਹਦੇ ਵਾਸਤੇ ਵੀ ਸਰਕਾਰ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਨੇ ਕੀਤੇ ਗਏ ਔਰ ਮੁਆਵਜ਼ਾ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਕੱਲ੍ਹ ਜਿਹੜੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਪਾਸ ਕੀਤਾ ਗਿਆ ਔਰ ਹਰ ਤਰ੍ਹਾਂ ਦਾ ਜਿਹੜਾ ਮੁਆਵਜ਼ਾ, ਚਾਹੇ ਖੇਤਾਂ ਦਾ, ਚਾਹੇ ਘਰਾਂ ਦਾ, ਚਾਹੇ ਜਿਹੜੇ ਹੋਰ ਤਰ੍ਹਾਂ ਦਾ ਕਿਸੇ ਦਾ ਵੀ ਕੋਈ ਨੁਕਸਾਨ ਹੋਇਆ, ਉਹਦਾ ਜਿਹੜਾ ਮੁਆਵਜ਼ਾ ਸਰਕਾਰ ਵੱਲੋਂ ਜਿਹੜਾ ਦਿੱਤਾ ਜਾਵੇਗਾ। ਸੋ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹੜਾ ਇਸ ਆਫਤ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਦੀ ਜਿਨ੍ਹਾਂ ਨੇ ਬਾਂਹ ਫੜੀ।
ਅੱਜ ਤੁਹਾਡੇ ਕੋਲ ਇੱਕ ਬਿਟੀਆ ਆ ਕੇ ਗੁਹਾਰ ਲਗਾ ਰਹੀ ਸੀ, ਉਸ ਦਾ ਕੀ ਮੈਟਰ ਸੀ ਔਰ ਕੀ ਅੱਜ ਉਹਨੂੰ ਕੋਈ ਰਾਹਤ ਦਿੱਤੀ ਹੈ ਕੋਈ?
ਉਹਦਾ ਰੇਪਰ ਪਿੰਡ ਦੀ ਉਹ ਲੜਕੀ ਸੀਗੀ ਜੀ ਔਰ ਉਹਦਾ ਮਕਾਨ ਜਿਹੜਾ ਬਰਸਾਤ ਦੇ ਨਾਲ ਡਿੱਗ ਚੁੱਕਿਆ ਔਰ ਸਰਕਾਰ ਵੱਲੋਂ ਪਹਿਲਾਂ ਹੀ ਕਿਹਾ ਜਾ ਚੁੱਕਿਆ ਕਿ ਜਿੰਨੇ ਮਕਾਨ ਬਰਸਾਤ ਦੇ ਨਾਲ ਅਫੈਕਟਡ ਹੋਣਗੇ, ਉਹਨਾਂ ਨੂੰ ਜਿਹੜੀ ਰਾਸ਼ੀ ਹੈ ਉਹ ਦਿੱਤੀ ਜਾਊਗੀ ਔਰ ਹਫਤੇ 10 ਦਿਨ ਦੇ ਵਿੱਚ ਵਿੱਚ ਇਹਦਾ ਸਰਵੇ ਕਰਨ ਤੋਂ ਬਾਅਦ ਇੱਕ ਹਫਤੇ ਦੇ ਵਿੱਚ ਵਿੱਚ ਹੀ ਜਿਹੜੀ ਇਹਨੂੰ ਰਾਸ਼ੀ ਆ ਇਸ ਪਰਿਵਾਰ।